ਇਹ ਤੇ ਲਾ ਲਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ।
ਆਪਾਂ ਤਾਂ ਇਹੀ ਪੱਟ ਕੇ ਇੱਧਰ ਕਰ ਲਾਂਗੇ ਆਪੇ ਤਾਂ ਹੈ, ਉਹ ਕਰੀ ਜਾਣਗੇ ਉੱਧਰ ਆਪੇ।
ਤੇ ਅੱਜ ਆਪਣਾ ਬਸ ਕੰਧਾਂ ਦਾ ਕੰਮ ਰਹਿ ਗਿਆ ਲਾਸਟ ਦਿਨ ਦਾ, ਤੇ ਕੱਲ ਨੂੰ ਫਿਰ ਢੂਲਾ ਕਸ ਆਵਾਂਗੇ। ਤੇ ਕੰਧਾਂ ਸਿਰੇ ਵਾਗਿਓ ਬੈਠਾ ਮਿਸਤਰੀ ਜੀ ਫਿਰ ਸੱਤਾ ਉਹ ਸੱਤੇ ਆਓ।
ਹਾਂਜੀ, ਠੀਕ ਹੈ। ਇਹ ਬਣਾਉਣਾ ਸੀ ਉਦੋਂ ਚਲਾਉਣਾ ਸੀ।
ਅੱਜ ਥੋੜਾ ਜਿਹਾ ਕੰਮ ਟੇਢਾ ਹੋ ਗਿਆ ਸੀਗਾ ਤੇ ਕਿਸੇ ਪੱਥਰ ਪਾੜ ਦੀ ਨਜ਼ਰ ਲੱਗ ਗਈ ਅੱਜ, ਠੀਕ ਹੈ।
ਸਾਰੇ ਬੰਦੇ ਮਿਸਤਰੀ
ਚਾਰ ਜਾਣੇ ਪੈੜ ਤੇ ਖੜੇ ਸੀ, ਚਾਰੇ ਚਾਰੇ ਥੱਲੇ ਆ ਗਏ
ਨਾਮ ਦੱਸ ਦੇ
ਤੇ ਕੰਮ ਖਰਾਬ ਹੋ ਗਿਆ, ਠੀਕ ਹੈ।
ਆ ਮਿਸਤਰੀ ਦੀ ਰੁਮਾਲ ਪਈ ਹੈਗਾ ਖੂਨ ਖੂਨ।
ਹੁਣ ਦੇਖ ਕੇ ਉਹ ਕਰਿਆ ਕਰੋ। ਚਲੋ
ਇਹ ਮਾਮੇ ਦੇ ਕਾਰਨਾਮੇ ਦੀ ਸਾਰੇ ਕਹਿੰਦੇ
ਹੂੰ ਇਹ ਮਾਮੇ ਨੇ ਬੱਲੋ ਵਾਲੀ ਨੇ ਬਾਲਾ ਗਲਤ ਪਾਤਾ,
ਨਾ, ਤੇ ਸਿੱਧਾ ਪਤਾ ਸਿੱਧਾ ਪਾਉਂਦਾ ਹੁੰਦਾ।
ਗਲਤੀ ਹੋਈ ਹੋਈ ਵੀ ਖੜਮੇ ਲੋਟ ਪਾਉਣਾ ਸੀ, ਟੇਢਾ ਪਾਤਾ।
ਹਾਂ
ਉਹ ਜਦੋਂ ਚਾਰ ਜਾਣੇ ਪੈੜ ਤੇ ਚੜੇ, ਕੜਕ ਦਨ ਕਰਕੇ ਥੱਲੇ ਆ ਗਏ। ਇੱਟ ਤਾਂ ਗਈ ਨਹੀਂ ਕੋਈ, ਮਿਸਤਰੀ ਪਹਿਲਾਂ ਥੱਲੇ ਉਤਰੇ। ਹੁਣ ਪੀਨੇ ਚਾਹ, ਤੇ ਚਾਹ ਪੀ ਕੇ ਦੇਖਦੇ ਹਾਂ ਬਰੇਤੀ ਦੀ ਟਰਾਲੀ ਭਰ ਕੇ ਲਿਆਵਾਂਗੇ ਅੱਜ ਦੋ, ਉਹ ਸਿੱਟਾਂਗੇ ਅੰਦਰ। ਤੇ ਉਧਰ ਮਾੜੇ ਹੁਣੀ ਲੱਗੇ ਪਏ ਨੇ ਚਾਹ ਪੀਣ, ਫਿਰ ਗਾਰਾ ਗੂਰਾ ਬਣਾਉਂਦੇ ਨੇ ਉਹ ਵੀ। ਉਹਨਾਂ ਨੂੰ ਕਰ ਦਿਓ ਚੰਗਾ ਮਿਸਤਰੀ ਅੱਜ ਫੋਨ। ਉਹ ਕਹਿੰਦੇ ਸੀ ਸਾਨੂੰ ਵੀ ਡੇਢ ਕੁ ਦਿਨ ਪਹਿਲਾਂ ਦੱਸ ਦਿਓ ਕਹਿੰਦੇ, ਫਿਰ ਉਹ ਗਾਂ ਤੋਂ ਢੂਲਾ ਪੱਟ ਪੁੱਟ ਕੇ ਲਿਆਉਣਾ ਹੁੰਦਾ ਉਹਨਾਂ ਨੇ ਕਿਤੋਂ।
ਹਾਂ, ਚਲ ਕੱਲ ਦਾ ਦਿਨ ਤਾਂ ਆਪਾਂ ਨੂੰ, ਕੱਲ ਦਾ ਆਪਣਾ ਫਾਈਨਲ ਹੈ ਹੈ ਮੈਂ ਆਪਾਂ ਆਪੇ ਕੁਝ ਕਰੀ ਜਾਣ ਹੈ।
ਉਹ ਫਿਰ ਆਇਆ ਨਾ ਫਿਰ ਆਪਾਂ ਹਾਂ ਕੱਲ ਕੱਲ ਨੂੰ ਦੁਪਹਿਰ ਦੁਪਹਿਰ ਤੱਕ ਉਹ ਫਿਰ ਆ ਜਾਣਗੇ ਨਾ ਲਾਉਣਾ।
ਕੱਲ ਨੂੰ ਤਾਂ ਆਪਦਾ ਆ ਜਾਣਗੇ, ਆਪਾਂ ਇੱਧਰ ਕਰੀ ਜਾਵਾਂਗੇ, ਆਹ ਬਾਲਾ ਇੱਧਰ ਕੱਢ ਲਾਂਗੇ।
ਹਾਂ
ਕੱਲ ਕੱਲ ਨੂੰ ਸੁਨੇਹਾ ਲਾ ਦੋ,
ਅੱਜ ਲਾ ਲਓ ਬਸ ਵੀ ਕਿ ਕੱਲ ਨੂੰ ਭਾਈ ਆਪਦਾ ਹੱਥ ਉੱਥੋਂ ਤੋਂ ਪਹਿਲਾਂ ਅੱਜ ਲਾ ਦਿਓ ਵੀ ਕੱਲ ਨੂੰ ਆ ਜਾਓ ਆਪਦਾ, ਕਿਉਂਕਿ ਆਪਣੀ ਕੰਧ ਤਾਂ ਇੱਕ ਰਹਿ ਗਈ ਫਿਰ ਆਹੀ ਬਸ।
ਅੱਜ ਲਾ ਦੋ, ਕੱਲ ਨੂੰ ਕਰ, ਕੱਲ ਨੂੰ ਕਰ ਫਿਰ ਆਹੋ ਲਾਓ ਤੁਸੀਂ ਇੱਕ ਆਪਾਂ ਮਿਸਤਰੀ ਨੂੰ ਫੋਨ ਲਾ ਕੇ ਫੜਾਓ।
ਹੋਰ ਹਾਂ
ਕਹਿ ਰਣਜੀਤ ਨੂੰ, ਨੰਬਰ ਤਾਂ ਰਣਜੀਤ ਕੋਲ ਹੀ ਹੈ।
ਮਾਸੜ ਜੀ ਇਧਰ ਮਾਈ ਬੋਲੋ।
ਰਣਜੀਤ, ਓ ਰਣਜੀਤ
ਮਾਸੜ ਜੀ ਦੇ ਆਲੂ ਵਾਲੇ ਲਿਓ। ਉਹ ਮਾਸੜ ਜੀ
ਇੱਧਰ ਆ।
ਇਹਨੇ ਐਡ ਕਰ ਲਿਆ ਜੀ ਨੰਬਰ ਦਾ।
ਨੰਬਰ ਐਡ ਨੇ ਇਹਦੇ ਕੋਲੇ। ਹਾਂ ਨਾ, ਤੇਰੇ ਕੋਲੇ ਉਹੀ ਸੀ
ਐੜਾ ਬਾਬਾ ਅੰਗਰੇਜ਼ੀ ਬੋਲਦਾ ਹੈ। ਹਾਂ ਮੈਂ ਨੰਬਰ ਨਹੀਂ ਉਹਦਾ, ਮੈਂ ਨੰਬਰ ਨਹੀਂ ਫਿਰ ਉਹਦਾ ਲੈਤਾ, ਨਹੀਂ ਲੈਤਾ।
ਜਿਹੜਾ ਤੇਰੇ ਕੋਲੇ ਆਇਆ ਸੀ।
ਅੱਛਾ ਹਾਂ ਮੈਂ ਹੀ ਲਾਉਣਾ, ਖੜ ਜਾ।
ਬਸ ਫਿਰ ਲਾ ਉਹਨੂੰ ਫੋਨ, ਉਹੀ ਆ ਬਾਬਾ ਪਾਡੀ ਵਾਲਾ।
ਹਾਂ ਚੱਕ ਚੱਕ, ਮੈਂ ਪਹਿਲਾਂ ਚੱਕੀ ਆਈ ਸਾਰੀਆਂ, ਇੱਕ ਹੱਥ ਨਾਲ ਚੱਕ।
ਉਹ ਤੂੰ ਐ ਕਦੋਂ ਚੱਕਣੀ ਆ?
ਮੈਂ ਪੁੱਛ ਬੱਬੂ ਤੋਂ,
ਐ ਆ
ਇੱਕ ਹੱਥ ਇੱਕ ਨੇ ਮੈਂ ਚੱਕੀ
ਮਾਮਾ ਗਵਾਹ, ਮਾੜਾ ਗਵਾਹਗਾ, ਇੱਕ ਉਹ ਲੱਲੀ ਬਾਈ।
ਨਾ ਤੂੰ ਨਾ ਤੂੰ ਲੋੜ ਚੱਕੀ ਨਹੀਂ
ਐਂ ਚੱਕੀਆਂ ਵੀ।
ਐਂ ਚੱਕੀ ਸੀ, ਐਂ ਵਿੱਚ ਦੀ ਹੱਥ ਪਾ ਕੇ।
ਵਿੱਚ ਦੀ ਹੱਥ ਪਾ ਕੇ।
ਹਾਂ ਨਾਲ ਇੱਟਾਂ ਹੀ ਤੋਂ ਦੋ ਵੱਧ ਸੀ ਪਹਿਲਾਂ।
ਉਹ ਗੋਪੀਆ
ਹਾਂ ਚੱਲ,
ਪੁੱਛ ਬੱਬੂ ਨੂੰ,
ਕੈਟਾ ਦੀ
ਟੇਢੀ ਕਿਉਂ ਕਰਦਾ ਘੋੜੀ, ਸਿੱਧੀ ਰੱਖ ਕੇ ਚੱਕ।
ਗਿਆਰਾਂ ਇੱਟਾਂ ਚੱਕੀਆਂ ਸੀ ਮੈਂ।
ਬਾਲਾ।
ਹੋਰ ਆ ਇਹ ਤਾਂ ਦੋ ਹੱਥਾਂ ਨਾਲ ਵੀ ਨੀ ਚੱਕੀਆਂ ਦੇਣਾ ਤੂੰ ਉੱਤਰ ਤੋਂ।
ਚੱਕ
ਕਿਹੜੇ ਦੇ ਓਏ?
ਫੇਰ ਹੈ ਪਰਾਂ ਜਾ।
ਕਰ ਲਿਆ, ਮੈਂ ਚੱਕ ਪੈਰ ਤਾਂ ਚੱਕ ਲਾ, ਕਿਉਂ ਡਰੀ ਜਾਂਦਾ? ਚੱਲ ਪਾਣੇ ਹੱਥ ਐ ਟਕਾ ਕੇ ਪਾੜਾ ਨਾ ਜਦੋਂ ਹੱਥ ਹੁੰਦੇ ਨੇ।
ਹਾਂ।
ਤੂੰ ਛੱਡ ਦੇ।
ਆ ਚੱਕ ਲਿਆ।
ਆ ਚੱਕ ਫੇਰ।
ਹਾਂ, ਐਂ ਕਿਵੇਂ
ਲੈ ਘੱਟ ਕਰ ਇੱਟਾਂ।
ਘੱਟ ਨਹੀਂ,
ਘੱਟ ਕਮਾਈ ਜਾਂਦੇ
ਘੱਟ ਕਰ ਤੂੰ?
ਘੱਟ ਹੋਣਗੀਆਂ
ਚੱਕੀਆਂ।
ਘੱਟ ਨਹੀਂ ਚੱਕਣੀਆਂ।
ਇਹ ਨੇ ਕਿਵੇਂ ਚੱਕ ਲਿਆ?
ਯਾਰ, ਇਹ ਤਾਂ ਬੜਾ ਵੱਡਾ
ਤੂੜੀਆਂ ਦਾ ਉੱਚਾ ਵਧੀਆ ਉੱਚਾ ਹੋਣਾ।
ਤੂੜੀ ਉਹਦਾ ਉੱਚਾ ਲੋਟ ਤੂੜੀ ਦਾ ਉੱਚਾ ਹੋਣਾ।
ਹੂੰ
ਬਸ ਕਰ, ਬਸ ਕਰ, ਬਸ ਕਰ।
ਉਹ ਇੱਕ ਤਾਂ ਹੁਣ
ਥੋੜਾ ਖੇਤ ਆ।
ਫੇਰ
ਖੈਂਚ ਲਈ।
ਉਹਦੀ ਰੀਸ ਨਾਲ ਇਹਨਾਂ ਨੇ ਕਰਿਆ, ਕਹਿੰਦਾ ਵੀ ਮਾਮੇ ਕਹਿੰਦੇ ਬੜਾ ਉੱਚਾ ਕਰਿਆ ਤੂੜੀ ਵਾਲਾ, ਆਪਾਂ ਵੀ ਕਰੀਏ।
ਹੈ,
ਹੋਰ
ਸਾਰੇ ਇੱਕ ਕਮਰੇ ਚ ਆ ਕੇ ਬਹਿ ਗਏ, ਦੇਖੀ ਕੋਈ ਸੰਗ ਮੰਨੋ ਥੋੜੀ ਜੀ।
ਬਾਜੋ ਸਾਰੇ ਲਾਈਨ ਚ ਉਰੇ ਆ ਬੱਬੂ।
ਉਹ ਦੇਖ ਕੇ ਬੈਠਾ
ਉਹ ਉਧਰ ਵੀ ਕੀ ਮੰਗਦੇ ਨੇ ਬਾਈ?
ਉਧਰ ਵੀ ਮਿਸਤਰੀ ਜਿਹੜੇ, ਉਧਰ ਵੀ ਦੇਖ ਲਓ ਕੋਈ।
ਉਧਰ ਵੀ ਦੇਖ ਲਓ ਸੱਜ ਰਹੇ ਹੋ।
ਉੱਧਰ ਤਾਂ ਕੀ ਦੇਖਣਾ ਹੈ? ਕਦੇ ਤੇ ਤੂੰ ਮੂਵੀ ਬਣਾ ਦੇ, ਕਹਿੰਦਾ ਬਈ ਬੈਠਾ ਨਹੀਂ ਬਣਾ ਦੀ।
ਮੂੰਗੀ ਯਾਰ ਬਣਨਾ ਹੀ ਸੀ।
ਬਹੁਤ ਉੱਚਾ ਕਰ, ਬੈਠਾ ਨਹੀਂ ਬਣਾਈ ਬਈ, ਕੰਮ ਕਰਦਾ ਨਹੀਂ ਨਹੀਂ ਬਣਾਈ।
ਓਏ ਓਏ ਜੋਨੀ, ਮੂੰਗੀ ਯਾਰ ਬਣਾਉਣੀ ਆ, ਫੱਟੇ ਆਏ ਥੱਲੇ ਜਾ ਮੂੰਗੀ ਬਣਨੀ
ਹੋਰ ਹੈ
ਆ ਲੈ ਲੈ ਟੂਬ ਜੀ ਤੇ ਸਿਆਣਾ ਬੰਦਾ ਹੱਥ 'ਚ ਫੜ ਲਾ,
ਆ ਫੱਟੇ ਯਾਰ।
ਲੇਬਲ ਕੱਲ ਲੇਬਲ ਹੀ ਚੈੱਕ ਕਰਦਾ ਸੀ।
ਇੱਕ ਪਾਸੇ ਆਈ ਨੂੰ ਹੱਥ ਪਾ ਲਾ, ਉਹ ਲੈਵਲ ਤੇ ਫੜ ਲਾ,
ਚੱਕ ਬੱਠਲ ਬੈਠੇ ਨਹੀਂ ਫੜਾ
ਬਾਏ।
ਚੱਲ।
ਸਿਰ ਤੇ ਧਰ ਲਾ।
ਬੱਠਲ ਲੈ ਕੇ ਜਾਓ।
ਆ ਬੱਲੇ, ਲਓ ਵੀ ਨਾ ਚਲੇ।
ਚਲੇ
ਲਓ ਵੀਰੇ,
ਲਓ ਵੀ ਜਾ।
ਲੈ ਬਈ ਇੱਟ ਉਧਰ ਨੇੜੇ ਕਰ ਵੀ ਨੇੜੇ ਫੜਾ ਤਾਂ ਮੈਂ ਆਪੀ ਦੀ ਟੈਨਸ਼ਨ ਨਾ।
ਇੱਟ ਫੜਾ ਤਰਨੇ ਵਾ ਮਾਸੜ ਨੂੰ ਫੜਾਈ ਚੱਲ ਉਧਰ।
ਲਾ ਦੇ ਬਸ।
ਇੱਕ ਇੱਕ ਫੜਾ ਨਾ। ਆਏ ਆਏ
ਹੈ।
ਕੌਣ ਚੱਕਿਆ ਕੈਚ ਕਰਨਾ?
ਮਾੜੂ ਨੂੰ ਕਹ ਬੱਗ ਮਾ ਸਿੱਟਿਆ ਕਰ ਬੱਠਲ ਤਾਂ, ਜਿਵੇਂ ਇੱਟ ਸਿੱਟ ਦਿਆਂਗੇ।
ਇਹਦੀ ਮੰਮੀ ਕਹਿੰਦੀ ਮਾੜੂਆ ਰਹਿ ਕਹਿੰਦੀ ਮੈਂ ਜੀ ਵਿਆਹ ਕਰਾ ਲਿਆ ਮੇਰਾ ਮੈਂ ਜੀ ਵਿਆਹ ਕਰਾ ਲੈਣੇ ਹੱਥ ਨੇ ਲੈਂਟਰ ਲੈਂਟਰ ਮੌਜ ਦੇ ਦੇ ਦੇਖੀ ਯਾਰ।
ਉਹ ਕਿਹਨੂੰ ਕਹੀ ਜਾਂਦਾ ਭੁੱਕੀ ਖਾਂਦੇ ਨੇ।
ਮੂੰਹ ਨਾ ਦਿਨਾ ਦੇ
ਮਾੜਿਆ ਖਬਰ ਸੁਣ ਲੈ, ਡੋਪ ਟੈਸਟ ਹੋਣਗੇ ਜਿਹੜਾ ਕੋਈ ਜਰਦਾ ਬੀੜੀ ਭੁੱਕੀ ਖਾਂਦਾ।
ਇੱਟ ਮਾਰੇ।
ਚੱਕ ਕੇ ਉਹਨੂੰ ਥੇਟਣਗੇ, ਉਹ ਫੇਰ ਬਹਿ ਕੇ ਲੈਣ ਬਣਾ ਕੇ।
ਭਗਵਾਨ ਬਣਾਉਂਦਾ ਮੈਨੂੰ ਪਤਾ, ਮੈਂ ਯਾਰ ਕੀੜਾ ਬਣਾਇਆ।
ਲੈ ਕਾ ਇੱਧਰ ਸਾਰੇ ਆ ਧਰ ਲੋ ਇੱਟਾਂ, ਬਸ ਕੰਮ ਦਾ ਹੋ ਗਿਆ। ਮਾਮਾ
ਮਾਮਾ ਉਰੇ ਆ।
ਉਰੇ ਆ,
ਮਾਮਾ ਜੀ, ਮਾਮੇ ਦੇ ਪਾਸੇ ਹੋ ਗਿਆ, ਮਾਮੇ ਦੇ ਗੱਭੇ ਬੜਾ ਦੇ।
ਉਰੇ ਤਾਂ ਉਹ ਮਾ ਇੱਧਰ ਆ ਗਿਆ ਦੇਖ,
ਕੀ ਦਿਖਾਈ ਤੈਨੂੰ?
ਉਰੇ ਆ, ਉਰੇ ਆ, ਗੱਭੇ ਬੈਠੇ ਤੇ
ਦੋ ਉਹ ਬੈਠੇ ਨੇਗੇ ਤੇ ਨਾ ਬੈਠੇ ਆ, ਹੁਣ ਕੀ ਕਰੀਏ?
ਵਧੀਆ ਬਣਾ ਲੈ ਇਹਨਾਂ ਦੀ, ਉਹਦੀ ਲੈ ਹੱਸ ਮਾਰ ਕੇ
ਤੂੰ ਆਇਆ ਇੱਧਰ।
ਮਾਮਾ
ਓਏ ਆੜੀ ਆੜੀ ਇਕੱਠੇ ਬੈਠੇ
ਪਤਲਾ ਹੈ ਕੌਲੀ ਲਾਵੇ ਬਈ ਬਰੋ।
ਆੜੀ ਨੇ ਦੋਨੇ।
ਮਾਮਾ,
ਇਹਦੇ ਹੱਥ ਫੇਰ।
ਮਾਮਾ, ਬਾਰਾਂ ਫੁੱਟ ਵੱਜ ਕੇ ਕੌਲਾ ਲਵੀ ਨਾ ਵਿੱਚ।
ਹਾਂ, ਇੱਧਰ ਆੜੇ ਆੜੀ ਇਕੱਠੇ ਬੈਠੇ, ਇੱਧਰ ਵੀ
ਆ ਪਤਲਾ ਲਾ
ਉਹ ਵਧੀਆ
ਇਕੱਠੇ ਬੈਠੇ।
ਲਓ ਵੀ ਬਾਹਰ ਚੌੜਾ ਜਿਵੇਂ ਪਹਿਲਾਂ ਲੱਗਾ ਹੋਇਆ ਸੀ ਮੋਟਾ ਯਾਰ ਲੱਗਾ ਹੋਇਆ।
ਨਾ ਛੋਟ ਚੌਦਾਂ ਇੰਚੀ ਦਾ ਲਾ ਦਾਂਗੇ।
ਹਾਂ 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 ਹਾਂ,
ਆਹ ਵਿੱਚ ਮੈਂ
ਐਂ ਕਰ
ਕੁੱਤੀ ਜਿਹੀ ਖਾਧੀ, ਅੱਖਾਂ ਦੇ ਸੁਣਾਉ ਪਤਾ ਨਹੀਂ ਦਾ ਖਾਧੀ ਚੁੱਪੀ ਅਸੀਂ ਖਾਧੀ, ਸਾਨੂੰ ਤਾਂ ਕੁਛ ਹੋਇਆ ਨਹੀਂ।
ਕੀ
ਕਿਹੜੇ ਖਾਦੀ ਆ? ਮਾੜੂ ਨੇ, ਮਾੜੂ ਦੇ ਕੇ ਬੰਬੇ ਨੇ?
ਇਹਨਾਂ ਨੇ ਮਾ ਦੋਨਾਂ ਨੇ।
ਨਾ ਪਤਾ ਲੱਗ ਜਾ ਇੰਨੇ ਵਾਰੀ ਬੈਠੇ ਹੁੰਦੇ ਕਦੋਂ ਬਣਾਉਣਾ
ਮਾੜੂ ਦੀ ਅੱਖਾਂ ਲਾਲ ਆ।
ਇੰਨੀ ਤਾਂ ਕੋਈ
ਮੈਂ।
ਹਾਂ
ਚੀਜ਼ ਨਹੀਂ ਖਾਧੀ, ਮੈਂ ਖਾਧੀ ਪਹਿਲਾਂ ਮਾੜੀ ਇੱਕ ਚੀਜ਼ ਜਿੰਨੀ ਕੀ ਖਾਂਦੇ ਨੇ।
ਨਾਲ ਗਾਣਾ ਵੀ ਚਲਾ ਲਈਏ।
ਨਹੀਂ, ਜਿਹੜੀ ਪਿਓਰ ਹੁੰਦੀ ਆ ਉਹ ਜਿਹੜੇ ਤੁਹਾਡੇ।
ਸਦੀਕ ਦਾ ਲਾ ਦੇਂਗੇ ਗਾਣਾ।
ਹਾਂਜੀ, ਤੇ ਲੱਗ ਗਿਆ ਆਪਾਂ ਬਰੇਤੀ ਲਾਹੁਣ ਟਰਾਲੀ ਚੋਂ। ਇੱਕ ਰੇੜੀ ਭਰਤੀ ਤੇ ਬਾਕੀ ਆਉਂਦੀਆਂ ਨੇ ਰੇੜੀਆਂ। ਉਹਨਾਂ ਨੂੰ ਕਹ ਟਰਾਲੀ ਭੇਜੋ, ਰੇੜੀ ਭੇਜੋ ਯਾਰ ਛੇਤੀ,
ਟਰਾਲੀ ਭੇਜੋ ਬਾਈ, ਰੈਡੀ ਹੈਗੀ ਸਾਡੇ ਕੋਲੇ।
ਜੋ ਵੀ ਹੈਗਾ ਭੇਜੋ। ਉਹ ਖੜੇ ਨੇ ਇੱਕ ਹੈੱਡ ਸਾਹਿਬ ਸਾਡੇ, ਹੱਥ ਪੈਸੇ ਕਰੀ।
ਆਹ ਵਾਲੇ ਨਹੀਂ ਲਾਲ ਪਰਨੇ ਵਾਲੇ।
ਚਲੋ ਬੱਚਾ ਪਾਰਟੀ ਸਾਡੀ। ਹਾਂਜੀ, ਪੈ ਗਿਆ ਘਰ।
ਹਾਂ ਹਾਂ, ਚੱਕ ਦੇ ਫੱਟੇ।
ਠੀਕ ਹੈ।
ਇਹ ਤਾਂ ਵਾਧੂ ਆ। ਹਾਂ,
ਹਾਂ ਹਾਂ, ਵਾਧੂ ਭਈਆ, ਬਨੇਰੇ ਰਹਿ ਗਏ ਕੱਲੇ, ਬਾਕੀ ਦਾ ਹੋ ਗਿਆ ਸਾਰਾ।
ਬਨੇਰੇ ਰਹਿ ਗਏ ਹੁਣ।
ਲਓ ਜੀ, ਤੇ ਟਰਾਲੀ ਆਪਾਂ ਕਰਤੀ ਆਲਮੋਸਟ ਖਾਲੀ, ਅੱਧੀ ਕੁ ਰੇੜੀ ਰਹਿ ਗਈ। ਤੇ ਟਾਈਮ ਵੀ ਅੱਠ ਦੇ ਰਾਤ ਦੇ ਸਾਢੇ ਕੁ ਸੱਤ ਹੋ ਗਏ, ਪੌਣੇ ਅੱਠ ਦੇ ਤਕਰੀਬਨ ਹੋ ਗਿਆ। ਤੇ ਆਪਣੇ ਨਾਲ ਬੱਬੂ, ਲਾਈਟਾਂ ਚਲਾਈਆਂ ਨੇ ਉਹ ਘਰ ਵਾਲੇ ਨੇ ਇੱਥੇ ਤਾਂ ਚਾਨਣ ਕੀਤਾ ਗਾ। ਤੇ ਮਤਲਬ ਕਾਫੀ ਹਨੇਰਾ ਹੋ ਗਿਆ ਤੇ ਰਾਤ ਨੂੰ ਵੀ ਲੱਗੇ ਰਹਿਣੇ ਹੈਗੇ ਵੀ ਛੇਤੀ ਛੇਤੀ ਕੰਮ ਨਿਬੇੜੀਏ ਤੇ ਉਸ ਤੋਂ ਬਾਅਦ ਪਿੰਡ ਜਾ ਕੇ ਕਣਕ।
ਪਿੰਡਾਂ ਨੂੰ ਜਾਈ।
ਹੋਰ ਬਹੁਤ ਦਿਨ ਹੋ ਗਏ ਤੇ ਕਿਉਂਕਿ ਸਾਨੂੰ ਵੀ ਕਾਹਲ ਆ, ਕਿਉਂਕਿ ਮੂਹਰੇ ਵਿਸਾਖੀ ਆਉਂਦੀ ਜਾਂਦੀ ਆ, ਵਿਸਾਖੀ ਤੇ ਹੋ ਸਕਦਾ ਆਪਾਂ ਅਨੰਦਪੁਰ ਸਾਹਿਬ ਜਾਈਏ।
ਉਹ ਦਿਨ ਹੋ ਗਏ ਇੱਥੇ ਹੀ ਹੋਣਾ। ਸਹੀ ਗੱਲ ਹੈ।
ਤੇ ਪਹਿਲਾਂ ਹੋਲੇ ਮਹੱਲੇ ਤੇ ਜਾਣਾ ਸੀ, ਉਹ ਆਪਣਾ ਥੋੜ੍ਹਾ ਜਿਹਾ ਇੱਧਰ ਆਉਣ ਕਰਕੇ ਕੈਂਸਲ ਹੋ ਗਿਆ ਸੀ।
ਕੈਂਸਲ ਹੋ ਗਿਆ।
ਤੇ ਦੇਖਦੇ ਹਾਂ ਜੇ ਨਾਲ ਦੇ ਮਿੱਤਰ ਪਿਆਰੇ ਇਕੱਠੇ ਹੋ ਗਏ, ਜੇ ਮਸ਼ੀਨਾਂ ਨਾ ਚੱਲੀਆਂ ਉਦੋਂ ਤੱਕ ਤਾਂ ਤਾਂ ਜ਼ਰੂਰ ਜਾਵਾਂਗੇ।
ਮੰਨ ਕੇ।
ਜੇ ਮਸ਼ੀਨਾਂ ਦਾ ਕੰਮ ਹੀ ਚੱਲ ਪਿਆ ਉਦੋਂ ਤੱਕ ਕਣਕ ਦੀ ਵਾਢੀ ਦਾ, ਫਿਰ ਸ਼ਾਇਦ ਨਾ ਜਾਇਆ ਜਾਵੇ। ਬਾਕੀ ਮੈਨੂੰ ਲੱਗਦਾ ਨਹੀਂ ਵੀ ਹਜੇ ਵਾਢੀ ਚੱਲ ਪਊਗੀ, ਕਿਉਂਕਿ ਵਿਸਾਖੀ 'ਚ ਵੀਹ ਕੁ ਦਿਨ ਰਹਿ ਗਏ। ਅੱਜ ਤਰੀਕ ਚੌਵੀ ਆ ਨਾ ਬੱਬੂ?
ਹਾਂ, ਚੌਵੀ ਹੋ ਗਈ।
ਅੱਜ ਵੀਹ ਦਿਨਾਂ ਤੋਂ ਅੱਜ ਤੋਂ ਵਿਸਾਖੀ ਹੈਗੀ।